ਬਹੁਤ ਹੀ ਸਤਿਕਾਰਯੋਗ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਨਾਲ ਜੁੜੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ, 2 ਨਵੰਬਰ ਦਿਨ ਐਤਵਾਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਿਹੜਾ ਹੈ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਵੱਲੋਂ ਰੈਲੀ ਰੱਖੀ ਗਈ ਹੈ। ਤਾਂ ਇਹ ਰੈਲੀ ਆਪਣੇ ਲਗਾਤਾਰ ਐਕਸ਼ਨਾਂ ਦਾ ਇੱਕ ਹਿੱਸਾ ਹੈ। ਜਿਵੇਂ ਕਿ ਜਿਮਨੀ ਚੋਣ ਦੇ ਵਿੱਚ ਸਾਰੀਆਂ ਹੀ ਮੁਲਾਜ਼ਮ ਜਥੇਬੰਦੀਆਂ ਹੋ ਗਈਆਂ, ਹੋਰ ਜਥੇਬੰਦੀਆਂ ਹੋ ਗਈਆਂ, ਸੰਘਰਸ਼ ਕਰ ਰਹੀਆਂ ਜਥੇਬੰਦੀਆਂ ਹੋ ਗਈਆਂ, ਕੱਚੇ ਅਧਿਆਪਕ ਹੋ ਗਏ ਜਾਂ ਆਪਾਂ ਕਹਿ ਸਕਦੇ ਹਾਂ ਬੇਰੁਜ਼ਗਾਰ ਅਧਿਆਪਕ ਹੋ ਗਏ, ਤਾਂ ਜਾਂ ਜੋ ਰੈਗੂਲਰ ਮੁਲਾਜ਼ਮ ਨੇ ਜੋ ਉਹਨਾਂ ਦੀਆਂ ਸਮੱਸਿਆਵਾਂ ਨੇ, ਤਾਂ ਸਭ ਵੱਲੋਂ ਜਿਹੜਾ ਹੈ ਉਹ ਆਪਣੇ ਆਪਣੇ ਕੈਡਰ ਦੀ ਸਮਰੱਥਾ ਦੇ ਅਨੁਸਾਰ ਜਿਹੜਾ ਉਹ ਐਕਸ਼ਨ ਕੀਤੇ ਜਾ ਰਹੇ ਨੇ। ਤਾਂ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਵੱਲੋਂ ਸਾਥੀਓ, ਰਾਤ ਜਿਹੜਾ ਸੂਬਾ ਕਮੇਟੀ ਮੈਂਬਰਾਂ ਦੀ ਵੱਖ-ਵੱਖ ਜਥੇਬੰਦੀਆਂ ਦੀ ਜਿਹੜਾ ਜ਼ੂਮ ਐਪ ਤੇ ਮੀਟਿੰਗ ਵੀ ਕਰੀ ਗਈ ਔਰ ਉੱਥੇ ਜਿਹੜਾ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਔਰ ਫੈਸਲਾ ਲਿਆ ਗਿਆ ਕਿ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਉਹ ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਫਾਜ਼ਿਲਕਾ ਜਿਹੜੇ ਜ਼ਿਲ੍ਹੇ ਹੈ, ਇਹਨਾਂ ਜ਼ਿਲ੍ਹਿਆਂ ਦੇ ਸਾਥੀ ਉਹ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਣਗੇ। ਖਾਸ ਤੌਰ ਤੇ ਇਸ ਤੋਂ ਪਹਿਲਾਂ ਵਾਲੇ ਪ੍ਰੋਗਰਾਮਾਂ ਦੇ ਵਿੱਚ ਜਿਨ੍ਹਾਂ ਨੇ ਕਿਸੇ ਵੀ ਰੈਲੀ ਦੇ ਵਿੱਚ ਸ਼ਮੂਲੀਅਤ ਨਹੀਂ ਕਰੀ, ਜਿਨ੍ਹਾਂ ਕੋਲ ਇੱਕ ਬਹਾਨਾ ਹੁੰਦਾ ਸੀਗਾ ਘਰ ਤੋਂ ਦੂਰੀ ਦਾ ਕਿ ਘਰ ਤੋਂ ਦੂਰੀ ਬਹੁਤ ਜ਼ਿਆਦਾ ਹੈ, ਤਾਂ ਅਸੀਂ ਇਸ ਵਾਰ ਉਹਨਾਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਕਿ ਵੱਖ-ਵੱਖ ਕੇਸਾਂ ਦੇ ਵਿੱਚ ਪਟੀਸ਼ਨਰ ਵੀ ਬਣੇ ਹੋਏ ਨੇ। ਤਾਂ ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਹੈ ਉਹ ਕਿਸ ਤਰੀਕੇ ਦੇ ਨਾਲ ਤੁਹਾਨੂੰ ਛੇਵਾਂ ਪੇ ਕਮਿਸ਼ਨ ਜਿਹੜਾ ਉਹ ਦੇਣ ਤੋਂ ਲਗਾਤਾਰ ਉਹਨਾਂ ਦਾ ਅੜੀਅਲ ਰਵੱਈਆ ਉਹ ਲਗਾਤਾਰ ਚੱਲ ਰਿਹਾ ਔਰ ਸਰਕਾਰ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਦੇਣ ਤੋਂ ਭੱਜ ਰਹੀ ਹੈ। ਸੋ ਇਹ ਚੀਜ਼ ਬਹੁਤ ਜ਼ਿਆਦਾ ਆਪਾਂ ਨੂੰ ਸਾਰਿਆਂ ਨੂੰ ਸੰਜੀਦਗੀ ਦੇ ਨਾਲ ਲੈਣੀ ਚਾਹੀਦੀ ਹੈ ਔਰ ਇੱਕ ਦਿਨ ਦਾ ਜਿਹੜਾ ਟਾਈਮ ਹੈ ਉਹਦੇ ਵਿੱਚ ਵੀ ਆਪਾਂ ਸਾਰੇ ਇੱਕ ਦਿਨ ਦਾ ਨਹੀਂ ਕਹਿੰਦੇ। ਆਪਾਂ ਦੇਖੋ ਸਾਥੀਓ, 11 ਵਜੇ ਦਾ ਤਰਨ ਤਾਰਨ ਟਾਈਮ ਹੈ ਔਰ ਲਗਭਗ ਬਹੁਤ ਘੱਟ ਟਾਈਮ ਹੁੰਦਾ ਹੈਗਾ ਕਿ ਆਪਾਂ ਜਿੰਨੀ ਆਪਣੀ ਡਿਊਟੀ ਕਰਦੇ ਹਾਂ ਸਿਰਫ ਉਸੇ ਹਿਸਾਬ ਨਾਲ ਹੀ ਓਨਾ ਕੁ ਟਾਈਮ ਆਪਣੇ ਪ੍ਰਦਰਸ਼ਨ ਦਾ ਹੁੰਦਾ। ਸੋ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਸਾਥੀਓ ਆਪਾਂ ਇਸ ਪ੍ਰੋਗਰਾਮ ਨੂੰ ਸਫਲ ਬਣਾਈਏ। ਤਾਂ ਇੱਕ ਹੋਰ ਆਪਾਂ ਨੇ ਬੇਨਤੀ ਕਰੀ ਹੋਈ ਹੈ, ਜ਼ਿਲ੍ਹਾ ਜਿਹੜੀਆਂ ਤਰਨ ਤਾਰਨ ਦੀਆਂ ਵੱਖ-ਵੱਖ ਜਥੇਬੰਦੀਆਂ ਦੀ ਕਮੇਟੀਆਂ ਨੇ, ਜਿਵੇਂ 6635 ਦੀ ਜ਼ਿਲ੍ਹਾ ਕਮੇਟੀ ਹੋ ਗਈ, 4161 ਜਾਂ 2392 ਜਾਂ ਕੋਈ ਹੋਰ ਵੀ ਕਾਡਰ ਹੈ, ਤਾਂ ਸਾਥੀਓ ਉੱਥੇ ਆਪਾਂ ਨੂੰ ਨਾ ਘੱਟੋ ਘੱਟ 100 ਤੋਂ ਪਲੱਸ ਜਿਹੜੀ ਹੈ ਉਹ ਪੀਪਿਆਂ ਦੀ ਗਿਣਤੀ ਚਾਹੀਦੀ ਹੈਗੀ ਹੈ। ਤਾਂ ਇਹਨਾਂ ਪੀਪਿਆਂ ਦੇ ਉੱਪਰ ਵੀ ਜਿਹੜਾ ਉਹ ਆਪਾਂ ਵਿੱਤ ਮੰਤਰੀ, ਮੁੱਖ ਮੰਤਰੀ ਔਰ ਵਿੱਤ ਸਕੱਤਰ ਦੇ ਜਿਹੜੇ ਹੈ ਉਹ ਪੋਸਟਰ ਲਗਾ ਕੇ ਜਿਹੜਾ ਹੈਗਾ ਬਹੁਤ ਹੀ ਜੋਸ਼ੀਲੇ ਅੰਦਾਜ਼ ਦੇ ਵਿੱਚ ਜਿਹੜਾ ਹੈਗਾ ਉਹ ਵਿਰੋਧ ਆਪਾਂ ਨੇ ਇਸ ਸਰਕਾਰ ਦੇ ਖਿਲਾਫ ਜਤਾਉਣਾ ਹੈਗਾ। ਤਾਂ ਇਹਦੇ ਵਿੱਚ ਤੁਹਾਡੀ ਗਿਣਤੀ ਜਿਹੜੀ ਹੈ ਇਸ ਪ੍ਰੋਗਰਾਮ ਨੂੰ ਹੋਰ ਸੋਹਣਾ ਬਣਾਊਗੀ। ਵੱਡੀ ਗਿਣਤੀ ਦੇ ਨਾਲ ਸਾਥੀਓ ਜਿੰਨੇ ਵੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਪਣੇ ਸਾਥੀ ਨੇ ਜੋ ਉੱਪਰ ਮੈਂ ਜ਼ਿਲ੍ਹੇ ਬੋਲੇ ਸੀਗੇ, ਖਾਸ ਤੌਰ ਤੇ ਮਹਿਲਾ ਜੋ ਅਧਿਆਪਕ ਨੇ ਜਾਂ ਹੋਰ ਮਹਿਲਾ ਜੋ ਵਰਕਰ ਨੇ ਜਿਹੜੇ ਦੂਸਰੇ ਵਿਭਾਗਾਂ ਦੇ ਵਿੱਚ ਵੀ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਉਹ ਆਪਣੀ ਸ਼ਮੂਲੀਅਤ ਵੱਡੀ ਗਿਣਤੀ ਦੇ ਵਿੱਚ ਕਰੋ, ਤਾਂ ਜੋ ਇਹ ਸਰਕਾਰ ਨੂੰ ਆਪਾਂ ਆਪਣਾ ਦਰਦ ਦਿਖਾ ਸਕੀਏ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਤੁਸੀਂ ਬਹੁਤ ਵੱਡੀ ਬੇਇਨਸਾਫੀ ਜਿਹੜੀ ਹੈ ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੇ ਨਾਲ ਕਰ ਰਹੇ ਹੋ। ਉਹਨਾਂ ਦੇ ਨਾਲ ਕੀਤਾ ਵਾਅਦਾ ਤੁਸੀਂ ਪੂਰਾ ਨਹੀਂ ਕਰ ਰਹੇ। ਹਾਲਾਂਕਿ ਤੁਹਾਡਾ ਵਾਅਦਾ ਤਾਂ ਸੀਗਾ ਕਿ ਅਸੀਂ ਆਪਣੇ ਆਪ ਹੀ ਪੰਜਾਬ ਪੇ ਸਕੇਲ ਲਾਗੂ ਕਰਾਂਗੇ, ਲੇਕਿਨ ਕੋਰਟ ਹੁਕਮਾਂ ਦੇ ਬਾਵਜੂਦ ਵੀ ਜਿਹੜਾ ਹਾਈ ਕੋਰਟ ਮਾਨਯੋਗ ਔਰ ਸੁਪਰੀਮ ਕੋਰਟ ਦੇ ਹੁਕਮਾਂ ਦੀ ਵੀ ਜਿਹੜਾ ਤੁਸੀਂ ਤੋਹੀਨ ਕਰ ਰਹੇ ਹੋ, ਉਹਨਾਂ ਨੂੰ ਵੀ ਜਿਹੜਾ ਸੁਚੱਜੇ ਰੂਪ ਦੇ ਵਿੱਚ ਲਾਗੂ ਨਾ ਕਰਕੇ ਉਹਦੇ ਵਿੱਚੋਂ ਵੀ ਚੋਰ ਮੋਰੀਆਂ ਜਿਹੜੀ ਹੈ ਉਹ ਪੰਜਾਬ ਗੌਰਮੈਂਟ ਲੱਭ ਕੇ ਉਹਨਾਂ ਨੂੰ ਵੀ ਗਲਤ ਰੂਪ ਨਾਲ ਲਾਗੂ ਕਰਨ ਦੇ ਵਾਸਤੇ ਹਰ ਹੀਲਾ ਅਪਣਾ ਰਹੀ ਹੈ। ਸੋ ਸਾਥੀਓ, ਇਹ ਹੁਣ ਤੁਹਾਡੇ ਸਾਥ ਔਰ ਏਕੇ ਦੇ ਨਾਲ ਹੀ ਜਿਹੜਾ ਆਪਾਂ ਨੇ ਇਸ ਮੁਕਾਮ ਨੂੰ ਹਾਸਲ ਕਰਨਾ ਔਰ ਉਮੀਦ ਕਰਦੇ ਹਾਂ ਇਸ ਵਾਰ ਸਾਡੀ ਗਿਣਤੀ ਜਿਹੜੀ ਹੈ ਉਹ ਦਿੜਬਾ ਰੈਲੀ ਤੋਂ ਬਾਅਦ, ਹਾਂ ਇੱਥੇ ਜ਼ਿਲ੍ਹੇ ਘੱਟ ਨੇ, ਆਪਾਂ ਨੇ ਸਾਰੇ ਜ਼ਿਲ੍ਹਿਆਂ ਦੀ ਗਿਣਤੀ ਨਹੀਂ ਲਗਾਈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਦਾ ਇਹੀ ਅੜੀਅਲ ਰਵੱਈਆ ਰਿਹਾ ਤਾਂ ਆਪਾਂ ਇਹ ਪ੍ਰੋਗਰਾਮ ਲਗਾਤਾਰ ਜਿਹੜਾ ਆਪਾਂ ਦਸੰਬਰ ਦੇ ਇਨ ਬਿਟਵੀਨ ਸਾਥੀਓ ਇੱਕ ਹੋਰ ਸਾਰੇ ਜ਼ਿਲ੍ਹਿਆਂ ਦਾ ਜਿਵੇਂ ਆਪਾਂ ਦਿੜਬਾ ਰੈਲੀ ਕਰੀ ਸੀਗੀ ਉਸੇ ਤਰਜ਼ ਤੇ ਫਿਰ ਸੰਗਰੂਰ ਆਪਾਂ ਜਿਹੜਾ ਉਹ ਪ੍ਰੋਗਰਾਮ ਕਰਾਂਗੇ, ਤਾਂ ਉਹ ਪ੍ਰੋਗਰਾਮ ਆਪਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕਰਾਂਗੇ ਜਿਸ ਦੀ ਗਿਣਤੀ 2-2.5 ਹਜ਼ਾਰ ਨਾ ਹੋ ਕੇ 5 ਤੋਂ 7 ਹਜ਼ਾਰ ਗਿਣਤੀ ਦਾ ਟਾਰਗੇਟ ਲੈ ਕੇ ਆਪਾਂ ਚੱਲਾਂਗੇ। ਆਪਣੀਆਂ ਜ਼ਿਲ੍ਹਾ ਕਮੇਟੀਆਂ, ਬਲਾਕ ਕਮੇਟੀਆਂ ਉਹਨਾਂ ਦੇ ਵਿੱਚ ਪੂਰਾ ਜ਼ੋਰ ਲਾਉਣਗੀਆਂ। ਸੋ ਇੱਕ ਵਾਰ ਜਿਹੜਾ ਸਾਥੀਓ ਆਪਾਂ ਜਿੰਨੇ ਜ਼ਿਲ੍ਹਿਆਂ ਦੀ ਡਿਊਟੀਆਂ ਲੱਗੀਆਂ ਨੇ, ਸਾਰੇ ਜ਼ਿਲ੍ਹੇ, ਸਾਰੀਆਂ ਬਲਾਕ ਕਮੇਟੀਆਂ ਇਕਜੁੱਟ ਹੋ ਕੇ ਇਸ ਪ੍ਰੋਗਰਾਮ ਨੂੰ 2 ਵਾਲੇ ਨੂੰ ਆਪਾਂ ਸਫਲ ਕਰੀਏ ਔਰ ਉਮੀਦ ਇਸੇ ਦੇ ਨਾਲ ਜਿਹੜਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਓਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।